ਕਿਹਦੇ ਨਾਲ ਧੱਕਾ ਕਰ ਰਹੇ ਨੇ?
ਕਹਿੰਦੇ ਨੇ ਵੀ ਸਾਡੇ ਕਾਂਗਰਸ ਦੇ ਕੌਂਸਲਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ।
ਮੈਨੂੰ ਤਾਂ ਯਾਦ ਨਹੀਂ।
ਇਹ ਲੱਖਾ ਜੀ ਦਾ ਕੱਲ ਬਿਆਨ ਸੀ ਜੀ।
ਬੇਸਿਕਲੀ ਲੱਖਾ ਜੀ ਨਾਲ ਹੀ ਧੱਕਾ ਹੋ ਗਿਆ, ਗੱਲ ਤਾਂ ਇਹ ਹੋਈ ਹੈ, ਕਿਉਂਕਿ ਲੱਖਾ ਜੀ ਜੋ ਅੱਗੇ ਸ਼ਰਾਬ ਵੇਚ ਕੇ ਪੈਸੇ ਕਮਾਉਂਦੇ ਸੀ, ਉਹਨਾਂ ਦੀ ਉਹ ਬੰਦ ਹੋ ਗਈ। ਇਦੋਂ ਵੱਡਾ ਵਿਚਾਰੇ ਨਾਲ ਹੋਰ ਧੱਕਾ ਕੀ ਹੋ ਗਿਆ? ਬਾਹੋ ਮਾਜਰੇ ਦੀ ਸ਼ਰਾਬ ਦੀ ਫੈਕਟਰੀ ਸਾਰੇ ਇਕੱਠੇ ਚਲਾਉਂਦੇ ਰਹੇ ਆ, ਉਹ ਸਾਰਾ ਕੁਝ ਬੰਦ ਹੋ ਗਈਆਂ। ਇਦੋਂ ਵੱਡਾ ਧੱਕਾ ਮੈਨੂੰ ਲੱਗਦਾ ਕਿਸੇ ਨਾਲ ਨਹੀਂ ਹੋਇਆ। ਔਰ ਮੈਂ ਦੂਜੀ ਗੱਲ ਕਹਿਣੀ ਚਾਹੁੰਦਾ ਕਿ 106 ਪਿੰਡਾਂ 'ਚ ਪੰਚਾਇਤੀ ਚੋਣਾਂ ਕਰਾਈਆਂ ਨੇ, ਕੋਈ ਇੱਕ ਵੀ ਬੰਦਾ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਕਿਸੇ ਦੇ ਕਾਗਜ਼ ਰੱਦ ਕਰਾਏ ਆ। ਨਗਰ ਪੰਚਾਇਤ ਦੇ 11 ਵਾਰਡਾਂ ਦੇ ਵਿੱਚੋਂ ਕੋਈ ਇੱਕ ਵੀ ਬੰਦਾ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਅਸੀਂ ਕਿਸੇ ਦੇ ਕਾਗਜ਼ ਰੱਦ ਕਰਾਇਆ ਜਾਂ ਕਿਸੇ ਨੂੰ ਡਰਾਇਆ, ਕਿਸੇ ਨੂੰ ਧਮਕਾਇਆ, ਕਿਉਂਕਿ ਅਸੀਂ ਗੁਰੂ ਦੇ ਸਿੱਖ ਹਾਂ। ਅਸੀਂ ਨਾ ਡਰਦੇ ਹਾਂ, ਨਾ ਡਰਾਉਂਦੇ ਹਾਂ, ਔਰ ਅਸੀਂ ਹਮੇਸ਼ਾ ਗੁਰੂ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇਣ ਵਾਲੇ ਹਾਂ। ਤੇ ਇਸ ਲਈ ਜਿਹੜੇ ਬੰਦੇ ਇਦਾਂ ਦੇ ਝੂਠੇ ਪ੍ਰਾਪੋਗੰਡਾ, ਝੂਠੇ ਇਲਜ਼ਾਮ ਲਾਉਂਦੇ ਆ, ਉਹ ਲੋਕ ਉਹਨਾਂ ਨੂੰ ਭਲੀ ਪ੍ਰਕਾਰ ਜਾਣਦੇ ਆ ਕਿ ਉਹ ਕੀ ਕਰਦੇ ਰਹੇ ਆ। ਉਹਨਾਂ ਦੇ ਬੰਦੇ ਜਿਨ੍ਹਾਂ ਨੂੰ ਉਹਨਾਂ ਨੇ ਟਿਕਟਾਂ ਦਿੱਤੀਆਂ ਨੇ, ਉਹਨਾਂ ਦੇ ਉੱਤੇ ਭੁੱਕੀ ਵੇਚਦੇ ਰਹੇ ਆ, ਭੁੱਕੀ ਦੇ ਪਰਚੇ ਨੇ। ਉਹਨਾਂ ਦੇ ਬੰਦੇ ਆਪਣੀ ਸਕੂਟਰ ਦੀਆਂ ਡਿੱਗੀਆਂ ਦੇ ਵਿੱਚ ਰੱਖ ਰੱਖ ਕੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਸ਼ਰਾਬ ਜਿਹੜੀ ਆ ਉਹ ਨਕਲੀ ਵੇਚਦੇ ਰਹੇ ਆ, ਜਿਹਦੇ ਨਾਲ ਲੋਕਾਂ ਦੇ ਗੁਰਦੇ ਖਰਾਬ ਹੁੰਦੇ ਰਹੇ ਆ। ਔਰ ਇਹ ਸਾਰਾ ਕੁਝ ਉਹਨਾਂ ਦਾ ਜਿਹੜਾ ਗੋਰਖ ਧੰਦਾ ਸੀ, ਇਹਨੂੰ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਅਸੀਂ ਸਖਤੀ ਦੇ ਨਾਲ ਬੰਦ ਕੀਤਾ। ਔਰ ਜਦੋਂ ਸਖਤੀ ਦੇ ਨਾਲ ਉਹਨਾਂ ਦੇ ਧੰਦੇ ਬੰਦ ਹੋ ਜਾਣ ਤੇ ਫਿਰ ਜਿਹੜੇ ਉਹਦੇ ਚੋਂ ਪ੍ਰੋਫਿਟ ਕਮਾਉਂਦੇ ਆ, ਉਹਨਾਂ ਲਈ ਉਹਨਾਂ ਨੂੰ ਪੀੜ ਹੋਣੀ ਸੁਭਾਵਿਕ ਹੈ। ਸੋ ਇਹ ਪੀੜ ਉਹਨਾਂ ਦੀ ਜਾਇਜ਼ ਹੈ ਤੇ ਮੈਨੂੰ ਲੱਗਦਾ ਕਿ ਹੋਣੀ ਵੀ ਚਾਹੀਦੀ ਹੈ। ਕਿਹਦੇ ਨਾਲ ਧੱਕਾ ਕਰ ਰਹੇ ਨੇ?
ਕਹਿੰਦੇ ਨੇ ਵੀ ਸਾਡੇ ਕਾਂਗਰਸ ਦੇ ਕੌਂਸਲਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ।
ਮੈਨੂੰ ਤਾਂ ਯਾਦ ਨਹੀਂ।
ਇਹ ਲੱਖਾ ਜੀ ਦਾ ਕੱਲ ਬਿਆਨ ਸੀ ਜੀ।
ਬੇਸਿਕਲੀ ਲੱਖਾ ਜੀ ਨਾਲ ਹੀ ਧੱਕਾ ਹੋ ਗਿਆ, ਗੱਲ ਤਾਂ ਇਹ ਹੋਈ ਹੈ, ਕਿਉਂਕਿ ਲੱਖਾ ਜੀ ਜੋ ਅੱਗੇ ਸ਼ਰਾਬ ਵੇਚ ਕੇ ਪੈਸੇ ਕਮਾਉਂਦੇ ਸੀ, ਉਹਨਾਂ ਦੀ ਉਹ ਬੰਦ ਹੋ ਗਈ। ਇਦੋਂ ਵੱਡਾ ਵਿਚਾਰੇ ਨਾਲ ਹੋਰ ਧੱਕਾ ਕੀ ਹੋ ਗਿਆ? ਬਾਹੋ ਮਾਜਰੇ ਦੀ ਸ਼ਰਾਬ ਦੀ ਫੈਕਟਰੀ ਸਾਰੇ ਇਕੱਠੇ ਚਲਾਉਂਦੇ ਰਹੇ ਆ, ਉਹ ਸਾਰਾ ਕੁਝ ਬੰਦ ਹੋ ਗਈਆਂ। ਇਦੋਂ ਵੱਡਾ ਧੱਕਾ ਮੈਨੂੰ ਲੱਗਦਾ ਕਿਸੇ ਨਾਲ ਨਹੀਂ ਹੋਇਆ। ਔਰ ਮੈਂ ਦੂਜੀ ਗੱਲ ਕਹਿਣੀ ਚਾਹੁੰਦਾ ਕਿ 106 ਪਿੰਡਾਂ 'ਚ ਪੰਚਾਇਤੀ ਚੋਣਾਂ ਕਰਾਈਆਂ ਨੇ, ਕੋਈ ਇੱਕ ਵੀ ਬੰਦਾ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਕਿਸੇ ਦੇ ਕਾਗਜ਼ ਰੱਦ ਕਰਾਏ ਆ। ਨਗਰ ਪੰਚਾਇਤ ਦੇ 11 ਵਾਰਡਾਂ ਦੇ ਵਿੱਚੋਂ ਕੋਈ ਇੱਕ ਵੀ ਬੰਦਾ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਅਸੀਂ ਕਿਸੇ ਦੇ ਕਾਗਜ਼ ਰੱਦ ਕਰਾਇਆ ਜਾਂ ਕਿਸੇ ਨੂੰ ਡਰਾਇਆ, ਕਿਸੇ ਨੂੰ ਧਮਕਾਇਆ, ਕਿਉਂਕਿ ਅਸੀਂ ਗੁਰੂ ਦੇ ਸਿੱਖ ਹਾਂ। ਅਸੀਂ ਨਾ ਡਰਦੇ ਹਾਂ, ਨਾ ਡਰਾਉਂਦੇ ਹਾਂ, ਔਰ ਅਸੀਂ ਹਮੇਸ਼ਾ ਗੁਰੂ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇਣ ਵਾਲੇ ਹਾਂ। ਤੇ ਇਸ ਲਈ ਜਿਹੜੇ ਬੰਦੇ ਇਦਾਂ ਦੇ ਝੂਠੇ ਪ੍ਰਾਪੋਗੰਡਾ, ਝੂਠੇ ਇਲਜ਼ਾਮ ਲਾਉਂਦੇ ਆ, ਉਹ ਲੋਕ ਉਹਨਾਂ ਨੂੰ ਭਲੀ ਪ੍ਰਕਾਰ ਜਾਣਦੇ ਆ ਕਿ ਉਹ ਕੀ ਕਰਦੇ ਰਹੇ ਆ। ਉਹਨਾਂ ਦੇ ਬੰਦੇ ਜਿਨ੍ਹਾਂ ਨੂੰ ਉਹਨਾਂ ਨੇ ਟਿਕਟਾਂ ਦਿੱਤੀਆਂ ਨੇ, ਉਹਨਾਂ ਦੇ ਉੱਤੇ ਭੁੱਕੀ ਵੇਚਦੇ ਰਹੇ ਆ, ਭੁੱਕੀ ਦੇ ਪਰਚੇ ਨੇ। ਉਹਨਾਂ ਦੇ ਬੰਦੇ ਆਪਣੀ ਸਕੂਟਰ ਦੀਆਂ ਡਿੱਗੀਆਂ ਦੇ ਵਿੱਚ ਰੱਖ ਰੱਖ ਕੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਸ਼ਰਾਬ ਜਿਹੜੀ ਆ ਉਹ ਨਕਲੀ ਵੇਚਦੇ ਰਹੇ ਆ, ਜਿਹਦੇ ਨਾਲ ਲੋਕਾਂ ਦੇ ਗੁਰਦੇ ਖਰਾਬ ਹੁੰਦੇ ਰਹੇ ਆ। ਔਰ ਇਹ ਸਾਰਾ ਕੁਝ ਉਹਨਾਂ ਦਾ ਜਿਹੜਾ ਗੋਰਖ ਧੰਦਾ ਸੀ, ਇਹਨੂੰ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਅਸੀਂ ਸਖਤੀ ਦੇ ਨਾਲ ਬੰਦ ਕੀਤਾ। ਔਰ ਜਦੋਂ ਸਖਤੀ ਦੇ ਨਾਲ ਉਹਨਾਂ ਦੇ ਧੰਦੇ ਬੰਦ ਹੋ ਜਾਣ ਤੇ ਫਿਰ ਜਿਹੜੇ ਉਹਦੇ ਚੋਂ ਪ੍ਰੋਫਿਟ ਕਮਾਉਂਦੇ ਆ, ਉਹਨਾਂ ਲਈ ਉਹਨਾਂ ਨੂੰ ਪੀੜ ਹੋਣੀ ਸੁਭਾਵਿਕ ਹੈ। ਸੋ ਇਹ ਪੀੜ ਉਹਨਾਂ ਦੀ ਜਾਇਜ਼ ਹੈ ਤੇ ਮੈਨੂੰ ਲੱਗਦਾ ਕਿ ਹੋਣੀ ਵੀ ਚਾਹੀਦੀ ਹੈ।